ਹਾਂਜੀ ਦੋਸਤੋ, welcome ਦੂਜੇ ਪਾਰਟ ਦੇ ਵਿੱਚ। ਪਹਿਲਾ ਪਾਰਟ ਤੁਹਾਨੂੰ ਕਿਵੇਂ ਲੱਗਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਟਿੱਬਾ ਦੇ ਦਸ਼ਮੇਸ਼ ਕਲੱਬ ਦੇ ਪ੍ਰਧਾਨ ਸਾਹਿਬ। ਅੰਕਲ ਜੀ, ਫਤਿਹ ਬੁਲਾਓ ਤੇ ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਲਦੇਵ ਸਿੰਘ ਜੀ, ਪਿੰਡ ਟਿੱਬਾ ਤੋਂ ਜੀ।
ਹਾਂਜੀ, ਤੇ ਅੰਕਲ ਜੀ, ਪਹਿਲਾਂ ਤਾਂ ਤੁਹਾਡੇ ਸਾਰੇ ਨਗਰ ਨੂੰ ਵਧਾਈਆਂ ਤੇ ਸਭ ਤੋਂ ਜ਼ਿਆਦੀਆਂ ਵਧਾਈਆਂ ਤੁਹਾਡੇ ਦਸ਼ਮੇਸ਼ ਕਲੱਬ ਨੂੰ।
ਹਾਂਜੀ।
ਤੇ 10 ਸਾਲ ਬਾਅਦ ਪਿੰਡ ਦੇ ਵਿੱਚ ਗੁਰਪੁਰਬ ਨੂੰ ਸਮਰਪਿਤ ਟੂਰਨਾਮੈਂਟ ਹੋ ਰਿਹਾ।
ਹਾਂਜੀ।
ਤੇ ਉਹ ਸਾਡੇ ਸੱਜਣਾਂ ਨਾਲ ਜਾਣਕਾਰੀ ਸਾਂਝੀ ਕਰੋ ਤੇ ਦਰਸ਼ਕਾਂ ਨੂੰ ਪਹੁੰਚਣ ਦੀ ਅਪੀਲ ਕਰੋ।
ਠੀਕ ਹੈ ਜੀ।
ਤੇ ਜਾਣਕਾਰੀ ਦਿਓ ਜੀ, ਟੂਰਨਾਮੈਂਟ ਕਿੰਨੀ ਤਰੀਕ ਨੂੰ ਆਪਣੇ ਪਿੰਡ ਹੋ ਰਿਹਾ ਤੇ ਕਿਹੜੀਆਂ-ਕਿਹੜੀਆਂ ਟੀਮਾਂ ਆ ਰਹੀਆਂ? ਤੇ ਟੋਟਲ ਕਿੰਨੀਆਂ ਟੀਮਾਂ ਆ ਰਹੀਆਂ, ਦੱਸ ਦਿਓ।
ਟੀਮਾਂ ਬਾਰੇ ਨਹੀਂ ਮੈਨੂੰ ਪਤਾ। ਟੀਮਾਂ ਦਾ ਪਤਾ ਮੈਨੂੰ ਮੁੰਡਿਆਂ ਨੂੰ ਪਤਾ।
ਠੀਕ ਆ ਜੀ, ਅੰਕਲ ਹੁਣੀ ਕਹਿੰਦੇ ਵੀ ਮੁੰਡਿਆਂ ਨੂੰ ਚਲੋ ਪਤਾ ਆ, ਪਰ ਸਹਿਯੋਗ ਪੂਰਾ ਇਹਨਾਂ ਦਾ ਅੰਕਲ ਹੋਣਾ ਦਾ।
ਹਾਂਜੀ। ਹਾਂਜੀ, ਮੁੰਡਿਆਂ ਨੂੰ। ਹਾਂਜੀ।
ਅੱਜ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਦੁਪਹਿਰ ਤੱਕ ਸਫਾਈ ਵਿੱਚ ਡਟੇ ਹੋਏ ਆ। ਆਜੋ ਆਪਾਂ ਮਾੜਾ ਜਿਹਾ ਤੁਰ ਕੇ ਗੱਲਬਾਤ ਕਰਦੇ ਹਾਂ।
ਠੀਕ ਹੈ ਜੀ।
ਤੇ ਅੰਕਲ ਜੀ, ਤੁਸੀਂ ਕਲੱਬ ਤੋਂ ਕਿੰਨੇ ਟਾਈਮ ਤੋਂ ਜੁੜੇ ਹੋਏ ਆ ਨਾਲ?
ਕਲੱਬ ਤੋਂ ਤਾਂ ਬਹੁਤ 15-20 ਸਾਲ ਹੀ ਹੋ ਚੱਲੇ ਨੇ ਘੱਟ ਤੋਂ।
15-20 ਸਾਲ 15-20 ਸਾਲ ਹੋ ਗਏ ਆ।
ਹਾਂਜੀ।
ਤੇ ਜਿਹੜੇ ਆਪਣੇ ਪਿੰਡ ਦਾ ਜਿਮ ਹੈਗਾ ਆ, ਮੈਂ ਦੇਖਿਆ ਬਹੁਤ ਸੋਹਣਾ ਬਣਿਆ ਹੋਇਆ, ਤੇ ਉਹਦੇ ਵਿੱਚ ਦਸ਼ਮੇਸ਼ ਕਲੱਬ ਦਾ ਕਿੰਨਾ ਕੁ ਸਹਿਯੋਗ ਆ?
ਹਾਂਜੀ। ਹਾਂਜੀ ਹਾਂਜੀ। ਪੂਰਾ ਹੀ ਸੰਯੋਗ ਆ ਜੀ ਟਿੱਬੇ ਵਾਲੇ ਜਿੰਨੇ ਵੀ ਨੌਜਵਾਨ ਆ।
ਓਕੇ। ਤੇ ਜਿੰਨਾ ਹੁਣ ਤੱਕ ਸਮਾਨ ਬਣਿਆ ਆ ਪਿੰਡ ਦੇ ਵਿੱਚ ਤੇ ਉਹ ਜਿਮ ਦੇ ਵਿੱਚ, ਉਹ ਸਾਰਾ ਦਸ਼ਮੇਸ਼ ਕਲੱਬ ਦੇ ਅੰਡਰ ਬਣਿਆ ਕਿ ਜਾਂ ਮਤਲਬ ਨੌਜਵਾਨਾਂ ਵੱਲੋਂ ਉਪਰਾਲਾ?
ਹਾਂਜੀ। ਨੌਜਵਾਨਾਂ ਵੱਲੋਂ ਵੀ ਪੂਰਾ ਸੰਯੋਗ ਆ, ਦਸ਼ਮੇਸ਼ ਕਲੱਬ ਦਾ ਵੀ ਪੂਰਾ ਸੰਯੋਗ ਆ ਜੀ।
ਜਾਣੀ ਕਿ ਏਕਤਾ ਵਿੱਚ ਬਲ ਵਾਲੀ ਗੱਲ ਆ ਜੀ, ਰਲ ਮਿਲ ਕੇ ਨੌਜਵਾਨਾਂ ਵੱਲੋਂ ਵੀ ਤੇ ਪਿੰਡ ਦਾ ਟਿੱਬਾ ਦਾ ਜਿਹੜਾ ਦਸ਼ਮੇਸ਼ ਕਲੱਬ ਆ ਉਹਨਾਂ ਵੱਲੋਂ ਵੀ ਸਹਿਯੋਗ ਕਰਕੇ ਜਿਹੜਾ ਪਿੰਡ ਦਾ ਜਿਮ ਬਹੁਤ ਸੋਹਣਾ ਬਣਾਇਆ ਹੋਇਆ।
ਹਾਂਜੀ।
ਤੇ ਅੰਕਲ ਜੀ, ਇੱਕ ਵਾਰੀ ਤੁਹਾਨੂੰ ਤੇ ਤੁਹਾਡੇ ਪਿੰਡ ਨੂੰ ਫੇਰ ਬਹੁਤ ਬਹੁਤ ਮੁਬਾਰਕਬਾਦ ਗੁਰਪੁਰਬ ਦੀਆਂ ਵੀ, ਤੇ ਜਿਹੜਾ ਪਿੰਡ ਵਿੱਚ ਤੁਸੀਂ ਆਪਣੇ ਪੂਰੇ ਇਲਾਕੇ ਦਾ ਇਹ ਕੱਪ ਮਾਣ ਆ, ਕਾਫੀ ਟਾਈਮ ਬਾਅਦ ਸ਼ੁਰੂ ਹੋਇਆ, ਤੇ ਤੁਹਾਨੂੰ ਮੁਬਾਰਕਬਾਦ ਆ ਜੀ ਦੋਨਾਂ ਵਾਸਤੇ। ਤੇ ਤੁਸੀਂ ਸਾਡੇ ਨਾਲ ਵੀਡੀਓ ਦੇ ਵਿੱਚ ਆਏ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਉੱਥੋਂ ਥਾਲ ਕਿਹਨੇ ਚੱਕਣੇ? ਉੱਥੋਂ ਥਾਲ ਕੌਣ ਚੱਕੂਗਾ ਮੁੜ ਕੇ? ਉੱਧਰ ਬੀਬੀਆਂ ਆਪੇ ਮਾਂਜ ਦੇਣੇ ਉਹਨਾਂ।
ਤੋ ਆ ਗਿਆ ਆਪਣਾ ਮਿੱਤਰ ਸਾਹਿਲ ਕੰਡਾ।
ਹਾਂਜੀ।
ਤੇ ਸਾਹਿਲ, ਕਿੱਦਾਂ?
ਮੈਂ ਵਧੀਆ, ਤੁਸੀਂ ਸੁਣਾਓ ਭਾਈ ਜੀ?
ਮੈਂ ਬਹੁਤ ਵਧੀਆ, ਮੈਂ ਤਾਂ ਮਨ ਖੁਸ਼ ਹੋਇਆ ਪਿਆ ਯਾਰ ਤੁਹਾਡੇ ਪਿੰਡ ਆ ਕੇ ਅੱਜ ਹੈ।
ਹਾਂਜੀ ਭਾਈ।
ਤੇ ਕਿੱਦਾਂ ਦੇਖ ਰਹੇ ਆ ਸਫਾਈ ਮੁਹਿੰਮ ਨੂੰ?
ਭਾਜੀ, ਆਪ ਸਭ ਨੂੰ ਪਤਾ ਹੀ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ,
ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਆ, ਸਿੱਖਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਆ। ਦੁਬਾਰਾ ਬੋਲ।
ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਲਾਗੇ ਹੀ ਹੈ, ਤੇ ਸਾਡੇ ਟਿੱਬੇ ਦੇ ਵਿੱਚ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਵੱਧ ਚੜ੍ਹ ਕੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਮਨਾਇਆ ਜਾ ਤੇ
ਤੇ ਇਸ ਲਈ ਆਪ ਸਭ ਨੂੰ ਪਤਾ ਹੀ ਹੈ ਕਿ 2 ਜਨਵਰੀ ਨੂੰ ਕਿ ਇੱਥੇ ਪਿੰਡ ਵਿੱਚ ਨਗਰ ਕੀਰਤਨ ਸਜਾਇਆ ਜਾਵੇਗਾ। ਇਸ ਲਈ ਸਾਡੇ ਪਿੰਡ ਦੇ ਬਜ਼ੁਰਗ, ਜਵਾਨ ਲੋਕ, ਸਾਰੇ ਬੱਚੇ ਹੀ ਸਫਾਈ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਕਿਉਂਕਿ ਸਫਾਈ ਦੇ ਵਿੱਚ ਹੀ ਰੱਬ ਵਸਦਾ ਹੈ, ਸਫਾਈ ਨਾਲ ਹੀ ਪਿੰਡ ਸੋਹਣਾ ਲੱਗਦਾ ਹੈ।
ਹਾਂ, ਆਹ ਸੋਹਣੀ ਗੱਲ ਕਰ ਗਿਆ ਤੇ ਮੇਰੀ ਗੱਲ ਸੁਣ, ਪਿੰਡ ਦੇ ਸਰਪੰਚ ਸਾਹਿਬ ਮੈਂ ਦੇਖਿਆ ਕਹੀ ਫੜ ਕੇ, ਝਾੜੂ ਫੜ ਕੇ ਆਪ ਲੱਗੇ ਹੋਏ ਹਨਾ, ਤੇ ਕੀ ਕਹੇਗਾ ਪਿੰਡ ਦੇ ਸਰਪੰਚ ਸਾਹਿਬ ਬਾਰੇ?
ਇਸ ਲਈ ਹਾਂਜੀ ਹਾਂਜੀ, ਆਪ ਸਭ ਨੂੰ ਪਤਾ ਹੀ ਹੈ ਕਿ ਏਕਤਾ ਵਿੱਚ ਹੀ ਰੱਬ ਵਸਦਾ ਹੈ, ਏਕਤਾ ਵਿੱਚ ਹੀ ਬਲ ਹੈ।
ਏਕਤਾ ਵਿੱਚ ਬਲ ਹੈ।
ਕਿ ਸਰਪੰਚ ਹੈ ਜੋ ਕਿ ਸਾਡੇ ਪਿੰਡ ਦੇ ਜੋ ਨਵੇਂ ਸਰਪੰਚ ਹੈ, ਉਹ ਕਿਸੇ ਵਿੱਚ ਵੀ ਵਖਰੇਵਾਂ ਨਹੀਂ ਕਰਦੇ, ਉਹ ਸਾਰਿਆਂ ਨੂੰ ਨਾਲ ਲੈ ਕੇ ਹੀ ਚੱਲਦੇ ਨੇ।
ਹਾਂ ਹਾਂ ਹਾਂ
ਇਸ ਲਈ ਸਾਰੇ ਹੀ ਲੋਕ, ਜਵਾਨ, ਬਜ਼ੁਰਗ, ਅਸੀਂ ਸਾਰੇ ਹੀ ਲੋਕ ਵੱਧ ਚੜ੍ਹ ਕੇ ਸਫਾਈ ਦੇ ਵਿੱਚ ਹਿੱਸਾ ਲੈ ਰਹੇ ਹਨ। ਇਸ ਲਈ ਖੁਦ ਸਰਪੰਚ ਸਾਹਿਬ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚਿਆਂ ਨੂੰ ਉਤਸ਼ਾਹ ਕਰ ਰਹੇ ਹਨ ਕਿ ਉਹ ਕਿਸ ਤਰ੍ਹਾਂ ਵਧੀਆ ਤਰ੍ਹਾਂ ਸਫਾਈ ਕਰਨ।
ਹਾਂ, ਚੱਲ ਹੋਰ ਠੀਕ ਆ।
ਹਾਂਜੀ, ਤੁਸੀਂ ਸੁਣਾਓ ਭਾਜੀ?
ਤੇਰੇ ਨਾਲ ਗੱਲ ਕਰਕੇ ਯਾਰ ਖੁਸ਼ੀ ਹੋਈ ਆ। ਹੈਂ, ਕੰਮ ਖਿੱਚ ਕੇ ਰੱਖਣਾ ਨਾਲ ਸਫਾਈ ਦਾ, ਸਰਪੰਚ ਸਾਹਿਬ ਇਕੱਲੇ ਨਾ ਲੱਗੇ ਰਹਿਣਾ, ਠੀਕ ਆ ਨਾ?
ਨਹੀਂ, ਬਸ ਬਸ ਭਾਜੀ। ਹਾਂਜੀ ਹਾਂਜੀ
ਸਹਿਯੋਗ ਕਰਨਾ। ਤੇ ਮੇਰਾ ਵੀਰ ਦੂਜੀ ਗੱਲ ਇੱਕ ਤੈਨੂੰ ਦੱਸਾਂ, ਆਪਾਂ ਗੁਰਪੁਰਬ ਦੀ ਤਿਆਰੀ ਕਰਦੇ ਪਏ ਨਾ, ਸਫਾਈ ਚੱਲਦੀ ਆ, ਮੇਰਾ ਵੀਰਾ ਸਿਰ ਤੇ ਟੋਪੀ ਪਾ ਕੇ ਨਹੀਂ, ਰੁਮਾਲ ਬੰਨ੍ਹ ਕੇ ਸਿਰ ਢੱਕ ਕੇ ਐ, ਇਹ ਬੇਨਤੀ ਨੂੰ ਪ੍ਰਵਾਨ ਕਰੀ, ਛੋਟਾ ਭਰਾ ਆ ਤੂੰ ਸਾਡਾ, ਠੀਕ ਆ?
ਹਾਂਜੀ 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 ਹਾਂਜੀ, ਠੀਕ ਆ ਭਾਜੀ। ਹਾਂਜੀ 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 ਭਾਜੀ। ਭਾਈ ਕੁਛ ਨਹੀਂ ਕਹਿੰਦਾ ਜੀ, ਕੁਛ ਨਹੀਂ ਕਹਿੰਦਾ। ਇਹਨਾਂ ਨੇ ਰੋੜੀ ਵਰਤੀ ਜਾਊ ਜੀ, ਇਹਨਾਂ ਨੇ ਰੋੜੀ।
ਤੁਹਾਨੂੰ ਕੈਨੇਡਾ ਅਮਰੀਕਾ ਪਹੁੰਚਾਈਏ ਆ।
हाँ भाई, मैं क्या, ਠੀਕ ਹੈ ਜੀ।
ਹਾਂਜੀ, ਕੀ ਹਾਲ ਚਾਲ ਆ? ਆਪਣਾ ਨਾਮ ਦੱਸੋ ਪਹਿਲਾਂ।
ਸੰਤੋਖ ਸਿੰਘ।
ਸੰਤੋਸ਼ ਸਿੰਘ।
ਹਾਂਜੀ ਹਾਂਜੀ।
ਤੇ ਸਵੇਰ ਦਾ ਲੱਗਾ ਆ ਬਾਈ ਸਫਾਈ ਨਾਲ?
ਸਵੇਰ ਦਾ ਲੱਗਿਆ ਹੋਇਆ ਜੀ।
ਕਿੰਨੇ ਵਜੇ ਤੋਂ ਲੱਗੇ ਹੋਏ ਆ?
ਇਹ 8-9 ਵਜੇ ਦਾ ਲੱਗਿਆ ਹੋਇਆ ਜੀ।
ਤੇ ਆਪਾਂ ਰਹਿਣ ਵਾਲੇ ਕਿੱਥੋਂ ਦੇ ਆ?
ਬਿਹਾਰ ਦਾ ਜੀ।
ਬਿਹਾਰ ਦੇ। ਨਹੀਂ, ਇੱਥੇ ਟਿੱਬੇ ਵਿੱਚ ਰਹਿੰਦੇ ਹੋਣਾ?
ਹਾਂ, ਟਿੱਬੇ ਵਿੱਚ ਰਹਿੰਦੇ।
ਕਿੰਨੇ ਸਾਲ ਹੋ ਗਏ ਰਹਿੰਦੇ ਨੂੰ?
4 ਸਾਲ ਹੋ ਗਏ ਜੀ।
4 ਸਾਲ ਹੋ ਗਏ।
ਹਾਂਜੀ।
ਤੇ ਸਫਾਈ ਹੋ ਰਹੀ ਆ, ਕਿਵੇਂ ਸਰਪੰਚ ਸਾਹਿਬ ਦਾ ਸਹਿਯੋਗ?
ਸਰਪੰਚ ਸਾਹਿਬ ਦੇ ਸਹਿਯੋਗ ਨਾਲ ਹੋ ਰਿਹਾ।
ਸਹਿਯੋਗ ਹੈਗਾ ਪੂਰਾ, ਹੱਲਾਸ਼ੇਰੀ ਦੇ ਰਹੇ ਆ।
ਹਾਂਜੀ, ਹਾਂ, ਪੂਰਾ ਹੈ। ਹਾਂ ਹਾਂ।
ਤੇ ਪਿੰਡ ਟੂਰਨਾਮੈਂਟ ਆ ਰਿਹਾ?
ਹਾਂਜੀ, ਹਾਂ, ਆ ਰਿਹਾ ਜੀ।
ਜਾਓਗੇ ਵੇਖਣ?
ਹਾਂ ਹਾਂ, ਜਾਵਾਂਗੇ ਜੀ।
ਉਦਣ ਵੀ ਪੂਰਾ ਨਾਲ ਰਹਿਣਾ, ਉੱਥੇ ਕੰਮ ਕਰਾਉਣਾ, ਠੀਕ ਆ?
ਹਾਂਜੀ, ਹਾਂ।
ਹੋਰ ਰਾਜੀ ਖੁਸ਼?
ਤੇ ਠੀਕ ਹੈ ਜੀ।
ਬੱਚੇ ਵੀ ਆਏ ਨਾਲ?
ਹਾਂਜੀ ਹਾਂ, ਬੱਚੇ ਵੀ ਹੈਗਾ।
ਕਿਹੜੇ ਆ?
ਬੱਚੇ ਤਾਂ ਸਾਰੇ।
ਨਹੀਂ, ਇੱਥੇ ਆਏ ਨਾਲ?
ਹਾਂ ਹਾਂ।
ਹੈਂ?
ਹਾਂਜੀ।
ਕਿਹੜੇ ਆ?
ਹਾਂਜੀ।
ਇੱਥੇ ਨਾਲ ਆਏ ਆ?
ਹਾਂ, ਨਾਲ ਹੀ ਆ ਬੱਚੇ।
ਅੱਛਾ, ਆਹ ਮੁੰਡਾ ਤੇ ਕੰਡਾ ਸਾਹਿਬ। ਹਾਂਜੀ ਦੋਸਤੋ, ਆਪਾਂ ਦੂਜੇ ਪਾਰਟ ਵਿੱਚ ਆਪਣੇ ਸੱਜਣਾ ਮਿੱਤਰਾਂ ਨਾਲ ਗੱਲ ਕਰ ਰਹੇ ਹਾਂ ਤੇ ਸਾਡੇ ਨਾਲ ਭਾਜੀ ਕੁਲਬੀਰ ਸਿੰਘ, ਜਿਨ੍ਹਾਂ ਨੂੰ ਛੋਟੇ ਨਾਮ ਕਾਲੀ ਤੋਂ ਜਾਣਦੇ ਨੇ ਤੇ ਖੇਡਾਂ ਵਿੱਚ ਵੀ ਇਹ ਐਕਟਿਵ ਰਹਿੰਦੇ ਨੇ ਤੇ ਖਿਡਾਰੀਆਂ ਦਾ ਕਾਫੀ ਸਹਿਯੋਗ ਕਰਦੇ ਨੇ। ਤੇ ਅੱਜ ਵੀ ਪਿੰਡ ਟਿੱਬਾ ਵਿੱਚ ਜਿਹੜੀ ਸਫਾਈ ਦੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਐਕਟਿਵ ਨੇ। ਸਵੇਰ ਤੋਂ ਮੈਂ ਦੇਖ ਰਿਹਾ ਨਾਲ ਹੀ ਨੇ। ਤੇ ਭਾਜੀ, ਇਹ ਉਪਰਾਲਾ ਕਿਵੇਂ ਲੱਗ ਰਿਹਾ ਤੁਹਾਨੂੰ ਸਰਪੰਚ ਸਾਹਿਬ ਤੇ ਦਸ਼ਮੇਸ਼ ਕਲੱਬ ਵੱਲੋਂ ਰਲ ਕੇ ਜਿਹੜਾ ਚਲਾਇਆ ਜਾ ਰਿਹਾ?
ਹਾਂਜੀ ਸਰ। ਸਭ ਤੋਂ ਪਹਿਲਾਂ ਤੁਹਾਡੇ YouTube channel ਤੇ ਮੈਂ ਬਹੁਤ ਬਹੁਤ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਸਾਡੇ ਟਿੱਬੇ ਪਿੰਡ ਦੇ ਵਿੱਚ ਆਣ ਕੇ ਜਿਹੜਾ ਪਿੰਡ ਦੀ ਰਿਪੋਰਟ ਸਾਰੀ ਲਈ ਹੈ। ਇਹਦੇ ਵਿੱਚ ਲਗਭਗ ਮੈਨੂੰ ਲੱਗਦਾ 10 ਸਾਲ ਬਾਅਦ ਸਾਡੇ ਟਿੱਬੇ ਦੀ ਸਫਾਈ ਜਿਹੜੀ ਹੈ ਉਹ ਹੋ ਰਹੀ ਹੈ ਔਰ ਨਗਰ ਕੀਰਤਨ ਤੇ ਟੂਰਨਾਮੈਂਟ ਹੈ।
ਹਾਂਜੀ।
ਬੜਾ ਹੁੰਮ ਹੁਮਾ ਕੇ ਸਾਡੇ ਲੋਕ ਹੈ, ਉਗਰਾਹੀ ਵੀ ਬਹੁਤ ਖੁੱਲ੍ਹ ਕੇ ਦਿੱਤੀ ਹੈ ਤੇ ਟੂਰਨਾਮੈਂਟ ਵੀ ਜਿਹੜਾ ਬੜਾ ਸ਼ਾਨੋ ਸ਼ੌਕਤ ਨਾਲ ਜਿਹੜਾ ਉਹ ਸਮਾਪਤ ਹੋਵੇਗਾ। ਦਸਮ ਪਾਤਸ਼ਾਹ ਧੰਨ ਧੰਨ ਸ੍ਰੀ gurugobindsinghji ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਉੱਪਰ ਜਿਹੜਾ ਇਹ ਟੂਰਨਾਮੈਂਟ ਤੇ ਅਸੀਂ ਨਗਰ ਕੀਰਤਨ ਹਰ ਸਾਲ ਕਰਾਉਂਦੇ ਸੀ। ਟੂਰਨਾਮੈਂਟ ਕੁਝ ਕਾਰਨਾਂ ਕਰਕੇ ਬੰਦ ਹੋ ਚੁੱਕਾ ਸੀ, ਉਸ ਨੂੰ ਦੁਬਾਰਾ ਅਸੀਂ ਫਿਰ ਸ਼ੁਰੂ ਕੀਤਾ ਹੈ ਉਹਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੇ ਨਾਲ। ਬਾਕੀ ਜਿੱਦਾਂ ਦਾ ਸਮਾਂ ਉਦਾਂ ਦੀਆਂ ਤਕਰੀਰਾਂ ਹੋਣਗੀਆਂ। ਧੰਨਵਾਦ, ਬਹੁਤ ਬਹੁਤ
ਨਹੀਂ, ਧੰਨਵਾਦ ਨਹੀਂ, ਆਪਾਂ ਤੁਹਾਡੇ ਤੋਂ ਹੋਰ ਹਜੇ ਜਾਣਕਾਰੀ ਆਪਾਂ ਲੈਣੀ ਆ। ਤੇ ਜੀ ਬਾਈ ਜੀ, ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਕਰਕੇ ਕੱਟ ਹੋ ਗਿਆ। ਤੇ ਇਹ ਮੈਨੂੰ ਦੱਸੋ, ਆਪਾਂ ਕੱਲੇ ਕੱਲੇ ਸੱਜਣ ਦਾ ਨਾਮ ਤਾਂ ਨਹੀਂ ਲੈ ਸਕਦੇ, NRI ਵੀਰਾਂ ਦਾ ਕਿੰਨਾ ਕੁ ਸਹਿਯੋਗ ਆ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਵਿੱਚ?
ਬਹੁਤ ਵੱਡਾ ਸਹਿਯੋਗ ਹੈ। ਜਿੰਨੇ ਵੀ ਸਾਡੇ ਪਿੰਡ ਦੇ ਜਿਹੜੇ ਅੱਜ ਤੋਂ 20-25 ਸਾਲ ਪਹਿਲਾਂ ਬਾਹਰ ਗਏ ਨੇ ਜਾਂ ਹੁਣ ਵੀ ਗਏ ਨੇ, ਉਹ ਕੋਈ 50,000, 51,000, ਕੋਈ ਲੱਖ, 2 ਲੱਖ ਦਾ ਬੜਾ ਸਹਿਯੋਗ ਕਰ ਰਹੇ ਨੇ। ਇਸ ਸਹਿਯੋਗ ਦੇ ਨਾਲ ਅਸੀਂ ਇਕੱਲਾ ਟੂਰਨਾਮੈਂਟ ਨਹੀਂ, ਅਸੀਂ ਪਿੰਡ ਦੇ ਹੋਰ ਵੀ ਕਾਰਜ ਜਿਹੜੇ ਨੇ ਸਵਾਰਨ ਵਾਲੇ, ਉਹ ਸਾਰੇ ਸਵਾਰਾਂਗੇ। ਔਰ ਰਲ ਮਿਲ ਕੇ ਪੰਚਾਇਤ ਦੇ ਸਹਿਯੋਗ, ਦਸ਼ਮੇਸ਼ ਕਲੱਬ ਟਿੱਬਾ ਦੇ ਸਹਿਯੋਗ ਅਤੇ ਜਿੰਨੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਜਾਂ ਖਿਡਾਰੀ ਵੀਰ ਨੇ, ਉਹਨਾਂ ਸਾਰਿਆਂ ਦੀ ਸਹਿਮਤੀ ਨਾਲ ਅਸੀਂ ਜਿਹੜਾ ਪਿੰਡ ਟਿੱਬੇ ਦੀ ਨੁਹਾਰ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੇ।
ਤੇ ਇੱਕ ਮੈਨੂੰ ਇਹ ਦੱਸਿਓ, ਸ਼ਾਇਦ ਤੁਹਾਨੂੰ ਪੂਰੀ ਜਾਣਕਾਰੀ ਹੋਵੇ ਟੂਰਨਾਮੈਂਟ ਬਾਰੇ, ਇੱਥੇ ਨਾਮੀ ਖਿਡਾਰੀ ਕਿਹੜੇ ਕਿਹੜੇ ਆ ਰਹੇ ਆ ਟੂਰਨਾਮੈਂਟ ਵਿੱਚ, ਕਿਹੜੀਆਂ ਕਿਹੜੀਆਂ ਕਲੱਬਾਂ ਆ ਰਹੀਆਂ ਖੇਡਣ?
ਨਾਮੀ ਖਿਡਾਰੀ ਜਿਹੜੇ ਨੇ, ਸ਼ੀਲੂ ਜਿਹੜਾ ਹਰਿਆਣੇ ਤੋਂ ਉਹ ਨੇ।
ਅੱਛਾ ਜੀ।
ਬਾਕੀ ਗੱਗੀ ਹੋਣੀ ਨੇ, ਸਾਰੇ ਜਿਹੜੇ ਪੁਰਾਣੇ ਖਿਡਾਰੀ ਨੇ ਕਲੱਬਾਂ ਦੇ। ਚਾਰ ਕਲੱਬਾਂ ਦੇ ਅਸੀਂ ਮੈਚ ਜਿਹੜੇ ਉਹ ਕਰਵਾਉਣੇ ਨੇ।
ਠੀਕ ਆ ਜੀ।
ਉਸ ਤੋਂ ਬਾਅਦ 70 ਕਿਲੋ ਜਿਹੜੀ ਆਲ ਓਪਨ ਤਿੰਨ ਪੱਧਰ ਖਿਡਾਰੀ ਜਿਹੜੇ ਆ ਪਿੰਡ ਪੱਧਰ ਦੇ ਤਿੰਨ ਖਿਡਾਰੀ ਬਾਹਰੋਂ ਹੋਣਗੇ।
ਠੀਕ ਆ।
ਔਰ ਮੈਚ ਉਹ ਵੀ ਦੇਖਣ ਵਾਲੇ ਹੋਣਗੇ। ਇਹ ਤੋਂ ਬਕਾਇਦਾ ਅਸੀਂ ਬਠਿੰਡਾ ਤੇ ਮੋਗਾ ਇੱਕ ਬਜ਼ੁਰਗਾਂ ਦਾ ਜਿਹੜਾ ਮੈਚ ਹੈ ਉਹ ਸੰਗਤਾਂ ਦੇ ਸਨਮੁਖ ਰੱਖਾਂਗੇ।
ਸ਼ੋਅ ਮੈਚ?
ਸ਼ੋਅ ਮੈਚ ਹੋਊਗਾ ਉਹ।
ਤੇ ਉਹ ਹੋਏਗਾ ਫਾਈਨਲ ਤੋਂ ਪਹਿਲਾਂ ਕਿ ਜਾਂ ਕਲੱਬਾਂ ਦੇ ਫਾਈਨਲ ਤੋਂ ਪਹਿਲਾਂ ਨਾ?
ਫਾਈਨਲ ਤੋਂ ਪਹਿਲਾਂ ਉਹ ਮੈਚ ਹੋਏਗਾ? ਕਲੱਬਾਂ ਦੇ ਫਾਈਨਲ ਤੋਂ ਪਹਿਲਾਂ ਦਿਲਕਸ਼ ਬਹੁਤ ਨਜ਼ਾਰੇਦਾਰ ਜਿਹੜਾ ਮੈਚ ਹੋਊਗਾ ਬਜ਼ੁਰਗਾਂ ਦਾ। ਤੇ ਹੋ ਸਕਦਾ ਸਾਡੇ ਪਿੰਡ ਦੇ ਬਜ਼ੁਰਗ ਵੀ ਫਿਰ ਉੱਥੇ ਲਾਟੀਆਂ ਪਾਉਣਗੇ, ਮੈਚ ਜੋਹਰ ਦਿਖਾਉਣਗੇ ਦੇਖ ਕੇ, ਤੇ ਮਨ ਨੂੰ ਬੜਾ ਜਿਹੜੀ ਆ ਖੁਸ਼ੀ ਹੈ ਉਹ ਹੋਵੇਗੀ।
ਜ਼ੋਰ ਦਿਖਾ ਸਕਦੇ ਆ। ਹਾਂ ਹਾਂ। ਤੇ ਅਸੀਂ ਵੀ ਜਿਹੜੇ ਸੱਜਣ ਵੀਡੀਓ ਦੇਖ ਰਹੇ ਆ, ਜਿਹੜੇ ਰੇਡਾਂ ਤੇ ਆ ਕੇ ਵੱਧ ਚੜ ਕੇ ਪੈਸੇ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਖੁੱਲਾ ਸੱਦਾ ਦਿਓ ਵੀ ਆ ਕੇ।
ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਅਸੀਂ ਜਿੰਨੇ ਵੀ ਸਾਡੇ ਅਲੱਗ-ਅਲੱਗ ਦੇ ਨਗਰ ਨੇ, ਨਗਰਾਂ ਦੀਆਂ ਜਿੰਨੀਆਂ ਪੰਚਾਇਤਾਂ ਨੇ, ਲਗਭਗ 20-25 ਪਿੰਡਾਂ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਸਾਰਿਆਂ ਨੂੰ ਅਸੀਂ ਸੂਚਿਤ ਕੀਤਾ ਹੈ।
ਹਾਂ
ਜੋ ਰਹਿ ਗਿਆ ਉਹਨਾਂ ਨੂੰ ਵੀ ਸੂਚਿਤ ਕਰਾਂਗੇ ਬਕਾਇਦਾ ਕਾਰਡ ਦੇ ਕੇ। ਔਰ ਜਿਹੜੀਆਂ ਰੇਡਾਂ ਨੇ ਉਹਨਾਂ ਦੀ ਗੱਲ ਤੁਸੀਂ ਕਰਦੇ, ਉਹਨਾਂ ਤੇ ਹਰ ਸਾਲ ਅੱਗੇ ਵੀ ਅਸੀਂ ਲਗਭਗ ਵੱਧ ਤੋਂ ਵੱਧ ਜੋ ਹੈ ਜਿਹੜਾ ਜ਼ੋਰ ਲਾਉਂਦੇ ਹਾਂ। ਜਿਵੇਂ ਕਿ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਐਤਕੀ ਜਿਹੜੀਆਂ ਅਸੀਂ ਮੋਹਰਾ ਕਲਰ ਦੀਆਂ ਦੋ ਝੋਟੀਆਂ ਰੱਖੀਆਂ ਨੇ।
ਹਾਂਜੀ,
ਤੇ ਇਸ ਤੋਂ ਬਗੈਰ ਬਕਾਇਦਾ ਫਿਰ ਜਿਹੜੇ ਚੰਗਾ ਖਿਡਾਰੀ ਹੈ ਉਹਦਾ ਮਾਨ ਸਨਮਾਨ ਜਿਹੜਾ ਸਾਡੇ ਪਿੰਡ ਟਿੱਬੇ ਵੱਲੋਂ ਸਭ ਤੋਂ ਪਹਿਲਾਂ ਖੇਡਣਾ ਸ਼ੁਰੂ ਕੀਤਾ ਹੈ ਰਜਿੰਦਰ ਸਿੰਘ ਜਿੰਦੂ ਟਿੱਬੇ ਵਾਲਾ, ਉਹਦਾ ਅਸੀਂ ਵਿਸ਼ੇਸ਼ ਸਨਮਾਨ ਕਰ ਰਹੇ ਹਾਂ।
ਬਿਲਕੁਲ
ਉਹਦੇ ਨਾਲ ਹਰ ਸਾਲ ਅਸੀਂ ਅੱਗੇ ਤੋਂ 2 ਜਾਂ 5 ਚੰਗੇ ਖਿਡਾਰੀਆਂ ਦਾ ਜਿਹੜਾ ਸਨਮਾਨ ਹੈ ਉਹ ਹਰ ਸਾਲ ਕਰਿਆ ਕਰਾਂਗੇ।
ਬਿਲਕੁਲ ਜੀ। ਇਹ ਤੁਹਾਡੇ ਪਿੰਡ ਦਾ ਉਪਰਾਲਾ ਆਪਾਂ ਨੂੰ ਬਹੁਤ ਵਧੀਆ ਲੱਗਾ। ਜਿਹੜੇ ਨਾ ਪੁਰਾਣੇ ਖਿਡਾਰੀ ਆ, ਨਾਂ ਤਾਂ ਉਹਨਾਂ ਦਾ ਬਹੁਤ ਹੁੰਦਾ, ਪਰ ਜਦੋਂ ਗੇਮ ਛੱਡਦੇ ਆ ਉਹਨਾਂ ਮਾਣ ਸਨਮਾਨ ਨਹੀਂ ਉਹਨਾਂ ਨੂੰ ਮਿਲਦਾ।
ਹਾਂਜੀ,
ਤੇ ਇਹ ਤੁਹਾਡੇ ਪਿੰਡ ਵੱਲੋਂ ਬਹੁਤ ਉਪਰਾਲਾ ਵਧੀਆ ਹੈ, ਤੇ ਅਸੀਂ ਉਮੀਦ ਕਰਦੇ ਹਾਂ ਪੁਰਾਣੇ ਖਿਡਾਰੀਆਂ ਨੂੰ ਇੱਦਾਂ ਹੀ ਮਾਣ ਸਨਮਾਨ ਦਿੰਦੇ ਰਹੋ ਤੇ ਅਗਾਂਹ ਆਉਣ ਵਾਲੇ ਸਮੇਂ ਵਿੱਚ ਜਿਹੜੀ ਆ ਕਿ ਨਵੀਂ ਨਵੀਂ ਪਨੀਰੀ ਤਿਆਰ ਹੁੰਦੀ ਰਹੇ ਤੇ ਨਵੀਂ ਪਨੀਰੀ ਨੂੰ ਸੇਧ ਮਿਲਦੀ ਰਹੇ।
ਹੋਊਗਾ।
ਤੇ ਧੰਨਵਾਦ ਭਾਜੀ, ਤੁਸੀਂ ਆਪਣਾ time ਦਿੱਤਾ ਤੇ ਦਰਸ਼ਕਾਂ ਨੂੰ ਪਹੁੰਚਣ ਦੀ ਸਖਤ ਤੋਂ ਸਖਤ ਤੇ ਵਧੀਆ ਤੋਂ ਵਧੀਆ ਅਪੀਲ ਕਰ ਦਿਓ ਟੂਰਨਾਮੈਂਟ ਤੇ।
ਓਕੇ, thank you, thank you, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਅਸੀਂ ਹਾਂਜੀ ਪੂਰੀ ਅਪੀਲ ਕਰਦੇ ਨੇ ਕਿ ਦਰਸ਼ਕ ਖਿਡਾਰੀ ਸਾਰੇ ਜਿਹੜੇ ਇਸ ਰੌਣਕ ਮੇਲੇ ਨੂੰ ਡਟ ਵੱਟ ਕੇ ਵਧਾਓ। Thank you.
ਠੀਕ ਆ ਜੀ, ਧੰਨਵਾਦ। ਚਲੋ ਮਿਲਦੇ ਹਾਂ ਜੀ ਅਗਾਂਹ ਵੀਡੀਓ ਦੇ ਵਿੱਚ ਨਵੇਂ ਅਗਲੇ ਸੱਜਣ ਦੇ ਨਾਲ। ਧੰਨਵਾਦ।
ਨਾਲ।
ਜੀ ਵਾਹਿਗੁਰੂ ਜੀ।
ਹਾਂਜੀ, ਕਿੱਦਾਂ ਮਹਿੰਦਰ ਲਾਲ ਜੀ?
ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ।
ਇਹ ਬਾਈ ਦਾ ਸਾਰਿਆਂ ਨੇ ਵਲੌਗ ਦੇਖਿਆ ਹੋਣਾ ਪਹਿਲਾਂ, ਤੇ ਅੱਜ ਸਫਾਈ ਮੁਹਿੰਮ ਦੇ ਨਾਲ ਜੁੜੇ ਹੋਏ ਆ। ਤੇ ਕਿਵੇਂ ਸਰਪੰਚ ਸਾਹਿਬ ਦਾ ਤੇ ਦਸ਼ਮੇਸ਼ ਕਲੱਬ ਦਾ ਜਿਹੜਾ ਚੱਲ ਕੇ ਰਲ ਕੇ ਉਪਰਾਲਾ ਕੀਤਾ ਜਾ ਰਿਹਾ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਇਸ ਟਾਈਮ ਸਾਰਾ ਪਿੰਡ ਜੋ ਵੀ ਨਗਰ ਤੋਂ ਆਪਣੇ ਆਸੇ-ਪਾਸੇ ਜੋ ਵੀ ਹੈਗਾ, ਵਲੰਟੀਅਰ ਇੰਨੇ ਬੜੇ ਪਿਆਰ ਨਾਲ ਬਣੇ ਆ ਤੇ ਉਹ ਅੱਜ ਇੱਕ ਟੌਪ ਦੀ ਗੱਲਬਾਤ ਜਿਹੜੀ ਦੇਖਣ ਨੂੰ ਮਿਲ ਰਹੀ ਆ।
ਹਾਂ ਹਾਂ ਹਾਂ। ਤੇ ਅੱਛਾ, ਇੱਕ ਆਪਣੇ ਟੂਰਨਾਮੈਂਟ ਹੋ ਰਿਹਾ 2 ਤਰੀਕ ਨੂੰ, ਤੇ
ਤੇ ਟੂਰਨਾਮੈਂਟ ਦੇ ਜਿਹੜੇ ਹੈਗੇ ਪਿਛਲੀਆਂ ਵਿਸਰੀਆਂ ਹੋਈਆਂ ਜਿਹੜੀਆਂ ਯਾਦਾਂ ਉਹ ਦੁਬਾਰਾ ਤਾਜ਼ੀਆਂ ਹੋ ਰਹੀਆਂ।
ਇੱਕ ਤੁਹਾਨੂੰ ਮੁਬਾਰਕਬਾਦ ਵੀ ਹੈ, ਕਹਿੰਦੇ ਟੂਰਨਾਮੈਂਟ ਤੇ ਤੁਹਾਡਾ ਸਨਮਾਨ ਹੋ ਰਿਹਾ ਇਸ ਵਾਰ।
ਇਹ ਤਾਂ ਬਹੁਤ ਵੱਡੀ ਗੱਲਬਾਤ ਆ, ਨਿਮਾਣੇ ਨੂੰ ਮਾਣ ਮਿਲੇ ਤਾਂ ਹੋਰ ਕੀ ਚਾਹੀਦਾ।
ਹਾਂ
ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੈਂ ਉਹਦਾ ਬਹੁਤ ਸਤਿਕਾਰ ਕਰਦਾ, ਸ਼ੁਕਰ ਹੈ ਵਾਹਿਗੁਰੂ ਜੀ, ਕੋਟ ਕੋਟ ਧੰਨਵਾਦ ਜਿਹੜਾ ਇਹਨਾਂ ਮਾਣ ਸਨਮਾਨ ਮਿਲਣ ਲੱਗਾ ਪਿੰਡ ਵੱਲੋਂ।
ਹਾਂ ਹਾਂ, ਬਿਲਕੁਲ ਪਿੰਡ, ਹਾਂ ਬਿਲਕੁਲ ਜੀ। ਤੇ ਇਹੋ ਜਿਹੇ ਲੋੜ ਵੀ ਆ ਇਹੋ ਜਿਹੇ ਮਾਣ ਸਨਮਾਨਾਂ ਦੀ, ਜਿਹੜੇ ਖਿਡਾਰੀ ਆਪਣੇ ਆਪਣੇ ਪਿੰਡ ਲਈ ਜਾਂ ਦੇਸ਼ ਲਈ ਜਾਂ ਸ਼ਹਿਰ ਲਈ ਕੁਛ ਕਰਦੇ ਆ, ਉਹਨਾਂ ਦੇ ਮਾਣ ਸਨਮਾਨ ਹੋਣੇ ਚਾਹੀਦੇ ਵੀ ਆ। ਤੇ ਦਰਸ਼ਕਾਂ ਨੂੰ ਇੱਕ ਅਪੀਲ ਕਰ ਦਿਓ, ਟੂਰਨਾਮੈਂਟ ਤੇ ਸਾਰੇ ਵੱਧ ਤੋਂ ਵੱਧ ਪਹੁੰਚੋ ਤੇ ਰੌਣਕ ਨੂੰ ਵਧਾਓ।
ਇਹ ਤੇ ਅੱਜ ਤੋਂ 2 ਹਫ਼ਤੇ ਪਹਿਲਾਂ ਵੀ ਮੈਂ ਕਹਿ ਰਿਹਾ, ਕਾਫੀ ਦੱਸ ਰਿਹਾ ਕਿ ਸਾਡੇ ਪਿੰਡ ਭਾਈ ਟੂਰਨਾਮੈਂਟ ਹੋਣ ਲੱਗੇ ਆ ਤੇ ਹੁਣ ਸਫਾਈਆਂ ਇਸ ਵੇਲੇ ਪਿੰਡ ਦੀਆਂ ਚੱਲ ਰਹੀਆਂ।
ਹਾਂ
ਅੱਜ 30 ਤਰੀਕ ਆ, ਪੰਜਾਬ ਬੰਦ ਤੇ ਜ਼ਰੂਰ ਆ, ਪਰ ਸਾਡਾ ਜਿਹੜਾ ਪੰਜਾਬ ਉਹ ਐਸ ਗਲੀਆਂ ਨਾਲੀਆਂ ਨੂੰ ਸਫਾਈਆਂ ਨੂੰ ਇੱਕਦਮ ਟੋਪ ਤੇ ਲੱਗਦਾ ਪਿਆ।
ਹਾਂ
ਤੇ ਬੰਦ ਤੇ ਜ਼ਰੂਰ ਆ, ਦੁਕਾਨਾਂ ਵੀ ਬੰਦ ਕਰਕੇ ਆਏ ਪਏ ਆ, ਕੋਈ ਪਰਵਾਹ ਨਹੀਂ ਗੀ।
ਹਾਂ ਹਾਂ। ਚਲੋ ਜੇ ਦੁਕਾਨਾਂ ਬੰਦ ਆ, ਕੰਮਕਾਰ ਬੰਦ ਆ, ਤੇ ਆਹ ਕੰਮ ਹੋ ਰਿਹਾ ਕਿ ਨਹੀਂ?
ਹਾਂ, ਤੇ ਕੰਮ ਨਹੀਂ ਬੰਦ ਕਰਨੇ, ਇਹ ਨਗਰ ਦਾ ਕੰਮ ਆ, ਉਹ ਵਧੀਆ ਟੋਪ ਤੇ ਕਰੀਏ ਤੇ ਵਧੀਆ ਲੱਗਦਾ।
ਹਾਂ, ਬਹੁਤ ਵਧੀਆ ਕੰਮ ਹੋ ਰਿਹਾ ਨਾ। ਚਲੋ ਧੰਨਵਾਦ, ਤੁਸੀਂ ਵੀਡੀਓ ਦੇ ਵਿੱਚ ਆਏ ਆ।
ਹਾਂਜੀ ਹਾਂਜੀ, ਚੰਗਾ ਬਹੁਤ ਜੀ, ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ, ਜਨਤਾ ਨੂੰ ਨਮਸਕਾਰ, ਕੋਟ ਕੋਟ।
ਤੇ ਹਾਂ, ਨਮਸਕਾਰ ਬਾਹਰਲੇ ਵੀਰਾਂ ਨੂੰ ਵੀ।
ਹਾਂਜੀ ਹਾਂਜੀ ਹਾਂਜੀ, ਬਾਹਰਲੇ ਵੀਰਾਂ ਨੂੰ ਬਹੁਤ ਬਹੁਤ।
ਹਾਂ, ਹੋਰ ਅੰਕਲ ਜੀ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ
ਹਾਂਜੀ।
ਲੇਟ ਹੋ ਗਿਆ ਤੁਸੀਂ ਹੈਂ?
ਜੀ। ਲੇਟ ਨਹੀਂ ਹੋਏ, ਬੜੇ ਟਾਈਮ ਨਾਲ ਆਏ ਆ।
ਨਹੀਂ। ਹੋਰ ਕਿੱਦਾਂ ਫਿਰ ਨੌਜਵਾਨ, ਪਿੰਡ ਦੇ ਬਜ਼ੁਰਗ ਤੇ ਬੱਚੇ ਸਭ ਰਲ ਕੇ ਲੱਗੇ ਹੋਏ ਆ?
ਮੈਂ ਕਿਹਾ ਚੜ੍ਹਦੀ ਚੜ੍ਹਦੀ ਕਲਾ, ਚੜ੍ਹਦੀ ਕਲਾ ਚ ਠਾਠਾਂ ਮਾਰਦੇ ਆ ਨੌਜਵਾਨ ਵੀ ਤੇ ਬਜ਼ੁਰਗ ਵੀ।
ਹਾਂ ਹਾਂ, ਖੁਸ਼ ਆ ਉਪਰਾਲੇ ਤੋਂ?
ਪੂਰੇ ਪੂਰੇ, ਮੈਂ ਕਿਹਾ ਇੰਨੇ ਖੁਸ਼ ਆ ਵੀ ਕੁਛ ਕੁਛ ਨਾ।
ਗਦ ਗਦ ਹੋਇਆ ਪਿਆ ਕੰਮ ਹੈ।
ਮੈਂ ਕਿਹਾ 5 ਸਾਲਾਂ ਤੋਂ ਅੱਜ ਖੁਸ਼ ਹੋਏ ਆ।
ਹਾਂ, ਤੇ ਚਲੋ ਸਾਰਿਆਂ ਦਾ ਸਹਿਯੋਗ ਚਾਹੀਦਾ ਪਿੰਡ ਦਾ, ਨਗਰ ਨਿਵਾਸੀਆਂ
ਹਾਂ ਚਲੋ, ਹਾਂਜੀ,
ਉਹ ਬਾਪੂ
ਦਾ, ਹਨਾ।
ਮੈਂ ਕਿਹਾ ਵੱਟ ਕੱਢੀ ਜਾਂਦੇ ਪੂਰੇ।
ਬੈਠੇ ਆ ਉਧਰ, ਬਾਪੂ ਨਾਲ ਚੱਲਿਓ ਜਰੀ
ਚਲੋ
ਉਹ ਬਾਪੂ ਜੀ ਬੈਠੇ ਆ ਸਾਡੇ ਸੀਨੀਅਰ ਮਹਿੰਦਰ ਸਿੰਘ ਜੀ,
ਦੱਸੇਗਾ ਸਰਦਾਰ ਮਹਿੰਦਰ ਸਿੰਘ ਜੀ।
ਹਾਂ,
ਉਹਨਾਂ ਨਾਲ ਥੋੜ੍ਹਾ ਜਿਹਾ ਵਿਚਾਰ ਕਰੋ ਤੁਸੀਂ ਸਾਂਝੇ, ਠੀਕ ਹੈ ਜੀ।
ਜ਼ਰੂਰ ਜ਼ਰੂਰ ਜ਼ਰੂਰ। ਹੋਰ ਅੰਕਲ ਜੀ ਕੀ ਹਾਲ ਆ?
ਵਧੀਆ, ਕਿਆ ਪੁੱਛਦੀ ਆ ਬਾਤਾਂ।
ਤੇ ਅੰਕਲ ਮਹਿੰਦਰ ਸਿੰਘ ਜੀ ਪਿੰਡ ਟਿੱਬਾ ਦੇ ਨਿਵਾਸੀ ਆ।
ਟਿੱਬਾ। ਹਾਂਜੀ।
ਤੇ ਅੰਕਲ ਜੀ, ਅੱਜ ਨੌਜਵਾਨ, ਬਜ਼ੁਰਗ, ਬੱਚੇ ਸਾਰੇ ਰਲ ਕੇ ਸਫਾਈ ਕਰ ਰਹੇ ਆ ਪਿੰਡ ਦੀ, ਤੇ ਉਪਰਾਲਾ ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂ, ਸਾਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਵਾਰੀ ਵਾਰੀ ਤੇ ਰੱਬ ਦੂਜੀ ਸੁਣ ਲੈਂਦਾ
ਹਾਂ, ਤੇ
ਤੇ ਕਿ ਸਾਡੇ ਪਿੰਡ ਦੀ ਸੁਣ ਹੋਈ ਹੈ।
ਤੇ ਐਤਕੀ ਸਾਡੇ ਪਿੰਡ ਦੀ ਸੁਣੀ ਗਈ। ਤੇ ਮਹਾਰਾਜ ਇਹੋ ਜਿਹੇ ਜਥੇਦਾਰ ਜਿਹੜੇ ਕਿ ਨਹੀਂ ਇਹ ਖਿੱਚਦੇ ਨਹੀਂ ਜ਼ਿਆਦਾ ਕੁਛ।
ਬਿਲਕੁਲ।
ਹਾਂਜੀ,
ਤੇ ਦੂਜੇ ਪਾਰਟ ਦੀ ਆਪਾਂ ਸਮਾਪਤੀ ਕਰਦੇ ਹਾਂ ਇੱਥੇ। ਆਪਣਾ ਅੱਜ ਦਾ ਵਲੌਗ ਜਿਹੜਾ ਆ ਪਿੰਡ ਦੀ ਸਫਾਈ ਦੀ ਮੁਹਿੰਮ ਤੇ ਹੀਗਾ, ਕੰਪਲੀਟ ਹੋ ਗਿਆ, ਸਮਾਪਤ ਆ। ਤੇ ਕਿਵੇਂ ਆ?
ਬਹੁਤ ਵਧੀਆ ਵਲੌਗ ਹੈ ਜੀ। ਮੈਂ ਸੈਕਿੰਡ ਪਾਰਟ ਵੀ ਜਲਦੀ ਆਊਗਾ ਜੀ।
ਸੈਕਿੰਡ ਪਾਰਟ ਚੱਲ ਰਿਹਾ, ਐਂਡ ਆ ਉਹਦਾ। ਤੇ ਮਿਲਦੇ ਆ ਜੀ ਆਪਾਂ ਨਵੇਂ ਵਲੌਗ ਦੇ ਨਾਲ, ਨਵੀਂ ਥਾਂ, ਨਵੀਂ ਜਗ੍ਹਾ ਤੇ ਨਵਾਂ ਕੰਟੈਂਟ ਦੇ ਨਾਲ। ਤੇ ਤਬ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਧੰਨਵਾਦ।